ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਪਲਾਂਟ ਹੋਪਰਸ ਬਾਰੇ, ਬੂਟਿਆਂ ਦੇ ਟਿੱਡੇ, ਚਿੱਟੀ ਪਿੱਠ ਵਾਲਾ ਟਿੱਡਾ ਅਤੇ ਭੂਰਾ ਟਿੱਡਾ, ਭੂਰੀ ਪਿੱਠ ਵਾਲਾ ਟਿੱਡਾ, Brown plant hopper ਅਤੇ ਵਾਈਟ ਬੈਕਡ ਪਲਾਂਟ ਹੌਪਰ। ਆਮ ਤੌਰ 'ਤੇ ਕਿਸਾਨ ਵੀਰ ਇਹਨੂੰ ਕਾਲਾ ਤੇਲਾ ਜਾਂ ਚਿੱਟਾ ਤੇਲਾ ਕਹਿੰਦੇ ਆ। ਅਸਲ 'ਚ ਇਹ ਜਿਹੜੇ ਹੋਪਰਸ ਨੇ, ਪਲਾਂਟ ਹੋਪਰਸ ਨੇ, ਛੋਟੇ ਟਿੱਡੇ ਆਪਾਂ ਕਹਿ ਲਈਏ, ਟਿੱਡ ਵੀ ਕਹਿ ਦਿੰਦੇ ਕਈ ਕਿਸਾਨ ਵੀਰ। ਤਾਂ ਇਹ ਜਿਹੜੇ ਹੈਗੇ ਆ ਫਸਲ ਦੇ ਵਿੱਚ ਮੁੱਢਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਦਾ ਹਮਲਾ ਸ਼ੁਰੂ ਹੁੰਦਾ, ਦੋਗੀਆਂ ਦੇ ਵਿੱਚ ਹਮਲਾ ਸ਼ੁਰੂ ਹੁੰਦਾ, ਸਪੋਟਸ ਦੇ ਵਿੱਚ, ਖਾਸ ਤੌਰ 'ਤੇ ਖੇਤ ਦੇ ਆਲੇ ਦੁਆਲੇ ਜਿੱਥੇ ਕਿਤੇ ਸਿੱਲ ਵਾਲਾ ਮਾਹੌਲ, ਨੇੜੇ ਤੇੜੇ ਜਿਹੜੇ ਨਦੀਨ ਵਗੈਰਾ ਜ਼ਿਆਦਾ ਹੋਣ, ਛਾਂ ਵਾਲੇ ਥਾਵਾਂ ਦੇ ਉੱਤੇ। ਅਤੇ ਇਹਦੇ ਵਿੱਚ ਕੁਝ ਕਿਸਾਨ ਵੀਰਾਂ ਦੇ ਸਵਾਲ ਸੀ ਕਿ ਅਸੀਂ ਹੁਣ ਜਿਹੜੀ ਸਪਰੇਅ ਕਰ ਰਹੇ ਹਾਂ ਗੋਬ ਟਾਈਮ ਨਾਲ ਹੀ ਜਿਹੜੀ ਤੇਲੇ ਵਾਲੀ ਪਾ ਲਈਏ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ ਨਾ ਜਿਵੇਂ ਜਿਵੇਂ ਵੀਡੀਓ ਪਾਉਂਦੇ ਕਈ ਕਿਸਾਨ ਵੀਰਾਂ ਨੂੰ ਜਿਹੜਾ ਪਤਾ ਨਹੀਂ ਲੱਗਦਾ, ਤੁਸੀਂ ਜਿਹੜਾ ਇਹ ਦੇਖ ਸਕਦੇ ਆ। ਤਾਂ ਇਹ ਟਿੱਡਿਆਂ ਬਾਰੇ ਅਜੇ ਕਿਸਾਨ ਵੀਰੋ ਘਬਰਾਉਣ ਦੀ ਜ਼ਰੂਰਤ ਹੈ ਨਹੀਂ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਕਲੀਅਰ ਕਰ ਦਿਆਂ, ਫਸਲ ਦਾ ਨਿਰੀਖਣ ਤਾਂ ਜਦੋਂ ਆਪਾਂ ਫਸਲ ਲਾ ਲਈ ਉਦੋਂ ਮਹੀਨਾ ਬਾਅਦ ਹੀ ਨਿਰੀਖਣ ਸ਼ੁਰੂ ਹੋ ਜਾਂਦਾ। ਲਗਾਤਾਰ ਆਪਾਂ ਚੈੱਕ ਕਰਦੇ ਰਹਿਣਾ ਹੁੰਦਾ ਮੁੱਢ ਜਾਂ ਕੋਈ ਹੋਰ ਕੀੜੇ ਮਕੌੜੇ ਦਾ ਹਮਲਾ ਜਾਂ ਇਹ ਜਿਹੜੇ ਹੋਪਰਸ ਨੇ। ਤਾਂ ਜੇ ਆਪਾਂ ਨੂੰ ਨਿਰੀਖਣ ਕਰੇ ਅਤੇ ਹਮਲੇ ਦਾ ਪਤਾ ਲੱਗੂ ਤਾਂ ਫੇਰ ਹੀ ਆਪਾਂ ਉਹਦੀ ਰੋਕਥਾਮ ਕਰਾਂਗੇ। ਫਿਲਹਾਲ ਜਿਹੜਾ ਮੌਸਮ ਚੱਲ ਰਿਹਾ, ਕਿਉਂਕਿ ਇਹਦੇ ਵਾਸਤੇ ਜਿਹੜਾ ਫੇਵਰੇਬਲ ਟੈਂਪਰੇਚਰ ਮੈਕਸੀਮਮ, ਵੈਸੇ ਤਾਂ ਇਹ ਗਰੋ ਕਰਦੇ ਆ ਤੁਹਾਡੇ ਪੰਦਰਾਂ ਅਠਾਰਾਂ ਤੋਂ ਲੈ ਕੇ ਅਤੇ ਪੈਂਤੀ ਅਠੱਤੀ ਡਿਗਰੀ ਤਾਈਂ ਇਹ ਇਹਨਾਂ ਦੀ ਸਰਵਾਈਵਲ ਲਿਮਟ ਜੇ ਆਪਾਂ ਕਹਿ ਲਈਏ, ਲੋਅਰ ਲਿਮਟ ਬਾਰਾਂ ਪੰਦਰਾਂ 'ਤੇ ਆ ਜਾਂਦੀ ਹੈ। ਪਰ ਜਿਹੜੀ ਇਹਨਾਂ ਦੀ ਓਵੀਪੋਜੀਸ਼ਨ ਹੈ, ਇਹਨਾਂ ਨੇ ਆਂਡੇ ਦੇਣੇ, ਬੱਚੇ ਵਧਾਉਣੇ ਆ, ਉਹ ਟੈਂਪਰੇਚਰ ਜਿਹੜਾ ਹੈਗਾ ਉਹ ਹੁੰਦਾ ਤਕਰੀਬਨ ਤਕਰੀਬਨ ਜੇ ਆਪਾਂ ਕਹਿ ਲਈਏ ਪੱਚੀ ਤੋਂ ਤੀਹ ਦੇ ਵਿਚਕਾਰ। ਜਦੋਂ ਟੈਂਪਰੇਚਰ ਬੱਤੀ ਤੇਤੀ ਤੋਂ ਕ੍ਰੋਸ ਕਰਦਾ ਉਦੋਂ ਵੀ ਇਹਨਾਂ ਦੀ ਐਕਟੀਵਿਟੀ ਘੱਟ ਜਾਂਦੀ ਹੈ, ਅਤੇ ਜਦੋਂ ਡਾਊਨ ਆਉਂਦਾ ਤਾਂ ਉਦੋਂ ਵੀ ਐਕਟੀਵਿਟੀ ਘੱਟ ਜਾਂਦੀ। ਪਰ ਕਿਉਂਕਿ ਆਪਣੇ ਜਿਹੜਾ ਹੈਗਾ ਹੁਣ ਇਹ ਸਾਉਣੀ ਦੇ ਸੀਜ਼ਨ ਦੌਰਾਨ ਟੈਂਪਰੇਚਰ ਇੰਨਾ ਤਾਂ ਡਾਊਨ ਜਾਣਾ ਨਹੀਂ, ਪਰ ਇੰਨਾ ਕੁ ਡਾਊਨ ਜਿਹੜਾ ਆ ਜਾਂਦਾ ਕਿ ਜਿਵੇਂ ਇਕੱਤੀ ਤੋਂ ਤੀਹ ਆ ਜਾਏ ਨਾ ਜਦੋਂ ਮੈਕਸੀਮਮ ਟੈਂਪਰੇਚਰ ਅੱਪਰ ਲਿਮਟ, ਉਦੋਂ ਫਿਰ ਇਹਦਾ ਹਮਲਾ ਆਪਾਂ ਨੂੰ ਇਹਦੇ ਨਿਰੀਖਣ ਦੀ ਲਗਾਤਾਰ ਬੜੀ ਸਾਵਧਾਨੀ ਨਾਲ ਜ਼ਰੂਰਤ ਹੁੰਦੀ, ਉਦੋਂ ਇਹਦੀ ਜਿਹੜੀ ਪਾਪੂਲੇਸ਼ਨ ਉਹ ਵੱਧ ਸਕਦੀ ਹੈ। ਤੁਹਾਨੂੰ ਇਹ ਤੇਲਾ ਜਿਹੜਾ ਤੁਸੀਂ ਚਿੱਟੀ ਪਿੱਠ ਵਾਲਾ ਟਿੱਡਾ, ਭੂਰੀ ਪਿੱਠ ਵਾਲਾ ਟਿੱਡਾ, ਕਾਲਾ ਜਾਂ ਚਿੱਟਾ ਤੇਲਾ ਹੁਣ ਵੀ ਕਿਤੇ ਤੁਹਾਨੂੰ ਮੁੱਢਾਂ ਦੇ ਵਿੱਚ ਕਦੇ ਕਤਾਈ ਨਜ਼ਰ ਆ ਸਕਦਾ। ਵੈਸੇ ਇਹਦਾ ਹਮਲਾ ਅਜੇ ਤਾਈਂ ਹੈ ਨਹੀਂ, ਪਰ ਉਹਦੀ ਪਾਪੂਲੇਸ਼ਨ ਵਧੂਗੀ ਨਹੀਂ। ਉਹ ਤੁਹਾਨੂੰ ਜਿੰਨੇ ਦੋ ਚਾਰ ਦਾਣੇ ਕਈ ਵਾਰ ਫਿਰਦੇ ਨਜ਼ਰ ਆਉਂਦੇ ਰਹਿੰਦੇ ਆ, ਉਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਅਤੇ ਬਹੁਤ ਜ਼ਰੂਰੀ ਗੱਲ ਇਹ ਹੈ ਕਿ ਇਹ ਜਿਹੜੇ ਆਪਾਂ ਸਪਰੇਅ ਕਰਨੀ ਹੈ, ਇਹਦੇ ਵਾਸਤੇ ਕੋਈ ਵੀ ਕੀਟਨਾਸ਼ਕ ਜਿਹੜੇ ਸਿਫਾਰਸ਼ ਨੇ ਇਹਨੂੰ ਮਿਕਸ ਕਰਕੇ ਬਿਲਕੁਲ ਨਹੀਂ ਕਰਨਾ ਗਾ। ਅਤੇ ਸੈਕਿੰਡ ਇੰਪੋਰਟੈਂਟ ਪੁਆਇੰਟ ਕਿ ਆਪਾਂ ਸੁੰਡੀ ਵਾਸਤੇ ਜਾਂ ਹੋਰ ਕੀੜੇ ਮਕੌੜੇ ਵਾਸਤੇ ਬਾਈਫੈਂਥਰਿਨ, ਲੈਮਡਾ ਸਾਈਹੈਲੋਥਰਿਨ, ਸਾਈਪਰਮੈਥਰਿਨ, ਡੈਲਟਾਮੈਥਰਿਨ, ਇਹ ਜਿਹੜੇ ਟੈਕਨੀਕਲ ਹੈ, ਸਿੰਥੈਟਿਕ ਪਾਇਰੀਥਰੋਇਡ ਜਿਹੜੇ ਆ ਜਾਂਦੇ ਆ, ਉਹਨਾਂ ਦੀ ਵਰਤੋਂ ਬਿਲਕੁਲ ਨਹੀਂ ਕਰਨੀ। ਇਹ ਕੰਬੀਨੇਸ਼ਨ 'ਚ ਵੀ ਆਉਂਦੇ ਆ ਅਤੇ ਥਾਇਮਥਾਕਸਮ ਆ ਜਿਹੜੀ, ਉਹ ਵੀ ਸਿਫਾਰਸ਼ ਹੈ ਨਹੀਂ ਗੀ। ਤੁਹਾਨੂੰ ਮੈਂ ਕਲੀਅਰ ਕਰ ਦਿਆਂ, ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਹੈ, ਮਿਕਸ ਕਰਕੇ ਕਰਨਾ ਕਰੋ। ਕਈ ਕਿਸਾਨ ਵੀਰ ਕਹਿੰਦੇ ਸਾਨੂੰ ਰਿਜ਼ਲਟ ਵਧੀਆ ਮਿਲਦਾ, ਉਹ ਤੁਹਾਡੀ ਮਰਜ਼ੀ, ਪਰ ਮੇਰੀ ਬੇਨਤੀ ਹੈ ਕਿ ਇਹ ਬਿਲਕੁਲ ਮਿਕਸ ਕਰਕੇ ਨਹੀਂ ਕਰਨਾ। ਅਤੇ ਸਿਫਾਰਸ਼ ਅਨੁਸਾਰ ਜਦੋਂ ਆਪਾਂ ਫਸਲ ਚੈੱਕ ਕਰਦੇ ਰਹਿਣਾ, ਜਦੋਂ ਆਪਾਂ ਨੂੰ ਬੂਟੇ ਟੇਢੇ ਕਰਕੇ ਆਪਾਂ ਵੇਖਦੇ ਕਿਤੇ ਆਪਾਂ ਨੂੰ ਦਿਖਦਾ ਕੋਈ ਮਾੜੀ ਮੋਟੀ ਸਮੱਸਿਆ ਕ੍ਰੀਏਟ ਹੁੰਦੀ ਹੈ, ਤਾਂ ਸਾਈਡਾਂ 'ਤੇ ਆਪਾਂ ਘੁੰਮਦੇ ਫਿਰਦੇ ਜਿਹੜੇ ਬੂਟੇ ਟੇਢੇ ਕਰ ਕਰਕੇ ਦੇਖੋ, ਉਹਨੂੰ ਝਾੜ ਕੇ ਦੇਖੋ ਹੱਥ ਨਾਲ, ਤਾਂ ਜੇ ਤੁਹਾਨੂੰ ਪੰਜ ਸੱਤ ਜਿਹੜੇ ਟਿੱਡੇ ਨਜ਼ਰ ਆਉਂਦੇ ਤੈਰਦੇ ਪਾਣੀ ਦੇ ਉੱਤੇ ਜਾਂ ਥੱਲੇ ਡਿੱਗਦੇ ਆ, ਜਾਂ ਤੁਸੀਂ ਹੱਥ ਕਰਕੇ ਥੱਲੇ ਉੱਤੇ ਝਾੜ ਕੇ ਹੱਥ 'ਤੇ ਝਾੜ ਕੇ ਦੇਖ ਸਕਦੇ ਆ, ਤਾਂ ਫਿਰ ਤੁਸੀਂ ਜਿਹੜਾ ਇਹਦੇ ਕੰਟਰੋਲ ਵਾਲੇ ਪਾਸੇ ਜਾਣਾ। ਬਿਨਾਂ ਜ਼ਰੂਰਤ ਤੋਂ ਸਪਰੇਅ ਨਹੀਂ ਕਰਨੀ ਅਤੇ ਸਮੇਂ ਤੋਂ ਪਹਿਲਾਂ ਸਪਰੇਅ ਨਹੀਂ ਕਰਨੀ। ਅਜੇ ਇਹਦਾ ਕੋਈ ਜਿਹੜਾ ਫੇਵਰੇਬਲ ਜਿਹੜਾ ਟੈਂਪਰੇਚਰ ਅਜੇ ਮੌਸਮ ਹੈ ਨਹੀਂ ਹੈਗਾ। ਅਤੇ ਜਿਹੜੇ ਰਿਕਮੈਂਡਡ ਕੀਟਨਾਸ਼ਕ ਨੇ ਉਹਨਾਂ ਦੇ ਵਿੱਚ ਚੁਰਾਨਵੇਂ ਮਿਲੀਲੀਟਰ ਪੈਕਸਾਲੋਨ ਜਾਂ ਤੁਸੀਂ ਵਰਤ ਸਕਦੇ ਆ, ਜਾਂ ਤੁਸੀਂ ਅੱਸੀ ਗ੍ਰਾਮ ਓਸ਼ੀਨ ਜਾਂ ਟੋਕਨ ਡੋਮੀਨੈਂਟ, ਇਹ ਜਿਹੜੇ ਟੈਕਨੀਕਲ ਆਉਂਦੇ ਵੀਹ ਪਰਸੈਂਟ ਐਸੀ ਡਾਈਨੋਟੀਫਰੋਨ ਟੈਕਨੀਕਲ ਹੁੰਦਾ, ਜਾਂ ਇੱਕ ਸੌ ਵੀਹ ਗ੍ਰਾਮ ਚੈਸ ਆ ਜਿਹੜੀ ਪਾਈਮੈਟ੍ਰੋਜਨ ਟੈਕਨੀਕਲ ਹੈ ਉਹ ਕਰ ਸਕਦੇ ਆ, ਜਾਂ ਚਾਰ ਸੌ ਮਿਲੀਲੀਟਰ ਆਰਕੈਸਟਰਾ ਟੈਕਨੀਕਲ ਆਉਂਦਾ, ਬੈਂਜ ਪਾਇਰੀਮੋਕਸਨ ਟੈਕਨੀਕਲ ਹੁੰਦਾ, ਇਹਦੇ ਵਿੱਚ ਆਰਕੈਸਟਰਾ ਨਾਂ 'ਤੇ ਦਵਾਈ ਆਉਂਦੀ ਆ, ਜਾਂ ਤਿੰਨ ਸੌ ਮਿਲੀਲੀਟਰ ਅਮੈਜਨ ਫਲੂਪਾਇਰੀਮਨ ਟੈਕਨੀਕਲ ਆਉਂਦਾ, ਇਹ ਵਰਤ ਸਕਦੇ ਆ, ਜਾਂ ਫਿਰ ਅੱਠ ਸੌ ਮਿਲੀਲੀਟਰ ਏਕਾਲਕਸ ਕੁਇਨਲਫੋਸ ਇਹਦੀ ਵਰਤੋਂ ਕਰ ਸਕਦੇ ਆ। ਇਹਦੇ ਨਾਲ ਤੁਹਾਨੂੰ ਜਿਹੜੇ ਘਾਹ ਵਾਲੇ ਟਿੱਡੇ ਜਾਂ ਹੋਰ ਹਰੇ ਟਿੱਡੇ ਜਿਹੜੇ ਖੇਤਾਂ ਦੇ ਵਿੱਚ ਫਿਰਦੇ ਹੁੰਦੇ ਆ, ਉਹ ਤੋਂ ਵੀ ਰੋਕਥਾਮ ਤੁਹਾਨੂੰ ਮਿਲੂਗੀ। ਚੰਗੇ ਨਤੀਜਿਆਂ ਲਈ ਜੇ ਤੁਸੀਂ ਰਿਜ਼ਲਟ ਵਧੀਆ ਚਾਹੁੰਦੇ ਸਪਰੇਅ ਦਾ, ਤਾਂ ਤੁਸੀਂ ਇਹਦੀ ਜਿਹੜੀ ਸਪਰੇਅ ਹੈ, ਨੈਪਸੈਕ ਸਪਰੇਅ ਪੰਪ ਜਿਹੜੇ ਹੁੰਦੇ ਨਾ ਆਪਣੇ ਹੱਥ ਵਾਲੇ ਜਾਂ ਬੈਟਰੀ ਵਾਲੇ ਕਹਿ ਸਕਦੇ ਹਾਂ, ਉਹ ਬੂਟਿਆਂ ਦੇ ਮੁੱਢਾਂ ਵੱਲ ਸਪਰੇਅ ਕਰਨ ਦੀ ਕੋਸ਼ਿਸ਼ ਕਰਨੀ ਆ। ਅਤੇ ਜੇ ਤੁਹਾਨੂੰ ਇੱਕ ਦੌਗੀ ਫਰਜ਼ ਕਰ ਲਓ ਵੀ ਇੱਕ ਥਾਂ 'ਤੇ ਤੁਹਾਨੂੰ ਜਾਂ ਦੋ ਥਾਵਾਂ 'ਤੇ ਦੌਗੀਆਂ ਨਜ਼ਰ ਆ ਗਈਆਂ, ਤਾਂ ਤੁਸੀਂ ਉੱਥੇ ਸਪਰੇਅ ਕਰ ਦਿਓ ਅਤੇ ਉਹਦੇ ਘੇਰੇ ਘੇਰੇ ਤਿੰਨ ਚਾਰ ਮੀਟਰ ਆਲੇ ਦੁਆਲੇ ਵਲ ਦਿਓ ਸਾਰੇ ਖੇਤ ਦੇ ਵਿੱਚ। ਆਪਾਂ ਨੂੰ ਉਦੋਂ ਸਪਰੇਅ ਕਰਨ ਦੀ ਫਿਰ ਜ਼ਰੂਰਤ ਨਹੀਂ ਹੁੰਦੀ। ਕਈ ਵਾਰ ਆਪਾਂ ਸਾਰੇ ਖੇਤ 'ਚ ਕਰ ਦਿੰਦੇ ਹਾਂ, ਤਾਂ ਆਪਾਂ ਇਹਦੇ ਘੇਰੇ ਘੇਰੇ ਕਰ ਦਈਏ, ਉਹਨੂੰ ਵਧਣ ਤੋਂ ਰੋਕ ਦਈਏ, ਤਾਂ ਇਹਦੇ ਨਾਲ ਆਪਾਂ ਜਿਹੜਾ ਸਮਾਂ ਰਹਿੰਦੇ ਕੰਟਰੋਲ ਕਰ ਸਕਦੇ ਹਾਂ। ਸਿਫਾਰਸ਼ ਕੀਤੇ ਅਤੇ ਸਹੀ ਮਾਤਰਾ ਦੇ ਵਿੱਚ ਹੀ ਟੈਕਨੀਕਲ ਤੁਸੀਂ ਵਰਤੋ, ਗੈਰ ਸਿਫਾਰਸ਼ੀ ਜਾਂ ਮਿਕਸਿੰਗ ਕਰਕੇ ਜਿਹੜੇ ਟੈਕਨੀਕਲ ਵਰਤੋਂ ਕਰਨ ਤੋਂ ਗੁਰੇਜ਼ ਕਰੋ। ਫਿਲਹਾਲ ਆ ਜਿਹੜੀ ਫਸਲ ਠੀਕ ਕੰਡੀਸ਼ਨ 'ਚ ਹੈ, ਪਰਮਾਤਮਾ ਮਿਹਰ ਕਰਨ, ਕਿਉਂਕਿ ਮੌਸਮ ਵਿਗੜਨ ਦੇ ਜਿਹੜੇ ਆਸਾਰ ਨੇ ਉਹ ਜਿਹੜੇ ਹੈਗੇ ਆ ਅਕਤੂਬਰ ਮਹੀਨੇ ਤੱਕ ਜਿਹੜੇ ਬਣੇ ਹੋਏ ਆ ਫਿਲਹਾਲ ਦੀ ਹਾਲਤ ਆ, ਕਿਉਂਕਿ ਸਤੰਬਰ ਦੇ ਵਿੱਚ ਵੀ ਟੁੱਟਵੇਂ ਮੀਂਹ ਅਤੇ ਅਕਤੂਬਰ 'ਚ ਵੀ ਹੋ ਸਕਦਾ ਮੀਂਹ ਜਿਹੜੇ ਹੈਗੇ ਆ ਪੈਣ। ਬੇਨਤੀ ਇਹ ਹੈ ਕਿ ਆਪਾਂ ਜ਼ਰੂਰਤ ਅਨੁਸਾਰ ਹੀ ਸਪਰੇਆਂ ਕਰਨੀਆਂ ਨੇ। ਹੁਣ ਗੋਭ ਸਮੇਂ ਤੁਸੀਂ ਜ਼ਰੂਰਤ ਅਨੁਸਾਰ ਜਿਵੇਂ ਉੱਲੀ ਨਾਸ਼ਕ ਵਗੈਰਾ ਜਾਂ ਐਨ ਪੀ ਕੇ ਕਰ ਲਏ ਆ, ਨਸਾਰਾ ਫਸਲ ਦਾ ਵਧੀਆ ਹੋਣ ਦਿਓ ਅਤੇ ਉਦੋਂ ਬਾਅਦ ਜਿਹੜਾ ਹੈਗਾ ਤੁਸੀਂ ਜ਼ਰੂਰਤ ਅਨੁਸਾਰ ਜੇ ਸਪਰੇਅ ਕਰਨੀ ਲੋੜ ਪੈਂਦੀ ਆ ਤਾਂ ਕਰੋ, ਵਰਨਾ ਜ਼ਰੂਰਤ ਨਹੀਂ। ਇੱਕ ਬੇਨਤੀ ਹੈ ਕਿ ਜਿਹੜੇ ਕਿਸਾਨ ਵੀਰਾਂ ਨੇ ਜਿਹੜੀ ਯੂਰੀਆ ਵੱਧ ਪਾਈ ਹੈ, ਲਗਾਤਾਰ ਪਾਣੀ ਖੇਤਾਂ 'ਚ ਖੜ੍ਹਾ, ਉੱਥੇ ਮੁੱਢਾਂ ਦਾ ਗਾਲਾ ਸ਼ੁਰੂ ਹੋ ਜਾਂਦਾ, ਉੱਥੇ ਕੀੜੇ ਮਕੌੜੇ ਦਾ ਅਟੈਕ ਹੈ ਜਿਹੜਾ ਸਭ ਤੋਂ ਪਹਿਲਾਂ ਆਉਂਦਾ। ਇਸ ਕਰਕੇ ਉਹ ਕਿਸਾਨ ਵੀਰ ਜਿਨ੍ਹਾਂ ਨੇ ਢਾਈ ਤਿੰਨ ਗੱਟਿਆਂ ਤੋਂ ਟਪਾਏ ਹੋਏ ਆਪਦੇ ਖੇਤ 'ਚ, ਉਹ ਸਪੈਸ਼ਲ ਸਾਵਧਾਨੀ ਰੱਖੋ। ਬਿਮਾਰੀ ਅਤੇ ਕੀੜਾ ਮਕੌੜਾ ਸਭ ਤੋਂ ਪਹਿਲਾਂ ਤੁਹਾਡੇ ਖੇਤ 'ਚ ਆਊਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ।